ਦਾ ਸੁਪੁੱਤਰ ਭਾਈ ਹਰਮਨਜੀਤ ਸਿੰਘ ਸਤਿਗੁਰੂ ਜੀ ਵਿਦੇਸ਼ ਜਾਣ ਦੇ ਸੱਚੇ ਪਾਤਸ਼ਾਹ ਜੀ ਵਿਦੇਸ਼ ਜਾਣ ਵਿੱਚ ਮਹਾਰਾਜ ਅਰਦਾਸ ਬੇਨਤੀ ਕਰਾਉਂਦੇ ਨੇ, ਸੇਵਕ ਨੂੰ ਮਹਾਰਾਜ ਚੰਗੇ ਦੇਸ਼ ਦਾ ਵੀਜ਼ਾ ਮਿਲ ਜਾਵੇ। ਪਰਿਵਾਰ ਸੱਚੇ ਪਾਤਸ਼ਾਹ ਜੀ ਮਹਾਰਾਜ ਆਉਂਦੇ ਮੇਲੇ ਨੂੰ ਜੋ ਭਾਵਨਾ ਹੋ ਸਭ ਨਾਲ ਲੰਗਰ ਲਾਉਣਗੇ। ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਪਰਿਵਾਰ ਦੀਆਂ ਭਾਵਨਾਵਾਂ ਸੰਪੂਰਨ ਕਰਨੀਆਂ। ਪਰਿਵਾਰ ਵੱਲੋਂ ਸੱਚੇ ਪਾਤਸ਼ਾਹ ਜੀ ਆਪ ਜੀ ਨੇ ਕਿਰਪਾ ਕੀਤੀ, ਸੇਵਕਾਂ ਨੇ ਠੰਡੇ ਮੰਗਾਏ ਨੇ ਗੁਰੂ ਦੀਆਂ ਸੰਗਤਾਂ ਵਾਸਤੇ। ਮਹਾਰਾਜ ਜੋ ਜੋ ਭਾਵਨਾਵਾਂ ਸੰਪੂਰਨ ਕਰਨੀਆਂ, ਕਾਰੋਬਾਰਾਂ ਵਿੱਚ ਤਰੱਕੀਆਂ ਬਖਸ਼ਣੀਆਂ, ਮਹਾਰਾਜ ਮਾਲ ਡੰਗਰ ਦਾ ਭਲਾ ਕਰਨਾ, ਹਰ ਪ੍ਰਕਾਰ ਸਹਾਇਤਾ ਕਰਨੀ, ਜੋ ਜੋ ਭਾਵਨਾਵਾਂ ਰੱਖ ਕੇ ਅਰਦਾਸ ਬੇਨਤੀਆਂ ਕਰਵਾਈਆਂ ਨੇ। ਠੰਡਿਆਂ ਦੇ ਮਹਾਰਾਜ ਆਪ ਜੀ ਨੇ ਸੰਗਤਾਂ ਨੂੰ ਛਕਾਉਣ ਵਾਸਤੇ ਠੰਡੇ ਲਿਆਂਦੇ ਨੇ। ਮਹਾਰਾਜ ਭਾਵਨਾਵਾਂ ਸੰਪੂਰਨ ਕਰਨੀਆਂ ਬਖਸ਼ੋ ਆਗਿਆ ਮਹਾਰਾਜ ਠੰਡੇ ਵਰਤਾਉਣ ਦੀ ਮਹਾਰਾਜ ਕਿਰਪਾ ਕਰਨੀ ਸੱਚੇ ਪਾਤਸ਼ਾਹ। ਸਹੀ ਪਿਆਰੇ ਮੇਲੋ ਜਿਨ੍ਹਾਂ ਦੇ ਮਿਲਿਆ ਪਵਿੱਤਰ ਨਾਮ ਚਿੱਤ ਆਵੇ, ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।